ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Nonu Chauke। ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਬੁਰਜ ਢਿੱਲਵਾਂ ਦੇ ਇੱਕ ਬਾਹਰੋਂ ਕ੍ਰਿਕਟ ਟੂਰਨਾਮੈਂਟ ਤੇ। ਅੱਜ ਪਹਿਲਾ ਦਿਨ ਹੈ ਜੀ ਤੇ ਆਪਾਂ ਇਸ ਸਮੇਂ ਹੈਗੇ ਆ ਬੁਰਜ ਢਿੱਲਵਾਂ ਦੇ ਮੇਨ ਬੱਸ ਸਟੈਂਡ ਤੇ। ਅੱਗੇ ਗਰਾਊਂਡ ਵਿੱਚ ਜਾ ਕੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਜਿਹਨੇ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਾਰੇ ਜਣੇ ਕਰ ਲਓ ਸਬਸਕ੍ਰਾਈਬ। ਰਸਤੇ ਵਿੱਚ ਧੁੰਦ ਬਹੁਤ ਜ਼ਿਆਦਾ ਹੈ ਜੀ, ਕੋਹਰਾ ਵੀ ਪੈ ਰਿਹਾ ਹੈ, ਥੋੜਾ ਧਿਆਨ ਵੀ ਰੱਖਿਓ ਸਾਰੇ ਜਾਣੇ। ਤੇ ਅੱਜ ਫਿਰ ਗਰਾਊਂਡ ਦੇ ਵਿੱਚ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਹੁਣ ਆਪਾਂ ਖਿਡਾਰੀਆਂ ਨੂੰ ਦੱਸੀਏ, ਬੁਰਜ ਢਿੱਲਵਾਂ ਦੂਜਾ ਅੱਡਾ ਆ ਗਿਆ ਜੀ। ਇਹ ਜਿਹੜੀ ਸੜਕ ਹੈ ਉੱਭੇ ਨੂੰ ਜਾਂਦੀ ਆ, ਇਹ ਸੜਕ ਤੇ ਗਰਾਊਂਡ ਹੈ ਜੀ। ਹਾਂਜੀ, ਇਹ ਸੜਕ ਦੇ ਉੱਪਰ ਗਰਾਊਂਡ ਹੈ ਜੀ। ਜਾ ਕੇ ਤੁਹਾਨੂੰ ਗਰਾਊਂਡ ਦਿਖਾਉਣੇ ਆ, ਜੁੜੇ ਰਹੋ। ਇੱਥੇ ਪਾਰਕਿੰਗ ਆ ਜੀ, ਵੇਖ ਸਕਦੇ ਤੁਸੀਂ। ਜਿਹੜੇ ਮੇਰੇ ਭਰਾ ਆਉਣਗੇ ਇੱਥੇ ਗੱਡੀ ਪਾਰਕਿੰਗ ਕਰਿਓ। ਵੇਖ ਸਕਦੇ ਹੋ ਆਪਣੇ ਭਰਾ ਪਹੁੰਚ ਚੁੱਕੇ ਆ, ਸੁਖਦੀਪ ਵਰਗੇ ਹੋ ਰਹੇ ਨੇ ਫਿੱਟ। ਇਹ ਹੈ ਜੀ ਆਪਣਾ ਗਰਾਊਂਡ। ਲਓ ਜੀ, ਪ੍ਰਬੰਧ ਕਰੀ ਜਾਂਦੇ ਆ ਮੁੰਡੇ। ਮੇਨ ਜਿਹੜੀ ਐਂਟਰੀ ਆ ਜੀ ਉਹ ਇੱਧਰਲੀ ਆ, ਮੇਨ ਐਂਟਰੀ। ਇੱਥੋਂ ਜੀ ਆਪਾਂ ਐਂਟਰ ਹੁੰਨੇ ਆ, ਵੇਖ ਸਕਦੇ ਤੁਸੀਂ। ਹਾਂਜੀ, ਆਪਾਂ ਪਹੁੰਚ ਚੁੱਕੇ ਗਰਾਊਂਡ ਦੇ ਵਿੱਚ। ਇਧਰਲੇ ਪਾਸੇ ਜ਼ਿਆਦਾ ਸਰਦਰਦੀ ਆ ਸੇਵਕ ਤੇ, ਤੇ ਮੈਨੂੰ ਪਤਾ ਸੀ ਬਈ ਮੇਰੇ ਨੂੰ ਪਹਿਲਾਂ ਪਹੁੰਚ ਜਾਣਾ ਲਾਡੀ ਨੇ। ਵੇਖ ਸਕਦੇ ਹੋ ਨਾਲ ਮੌਂਟੀ ਆ ਗਿਆ, ਲਾਡੀ ਵਰਗੇ ਆ ਚੁੱਕੇ ਨੇ। ਇਹ ਆਪਣਾ ਗਰਾਊਂਡ ਆ, ਗਰਾਊਂਡ ਰੈਡੀ ਹੈ ਜੀ। ਹਾਂਜੀ, ਸਵੇਰੇ ਸਵੇਰੇ ਮਿਲਿਆ ਮੋਹਿਤ ਬੁਰਜ ਢਿੱਲਵਾਂ ਦੀ ਕੱਪ ਤੇ। ਭਾਈ ਮੈਨੂੰ ਇਹਨੇ ਵਾਲਪੇਪਰ ਕਹਿੰਦਾ ਬਈ ਕੁਆਲਿਟੀ ਦੱਸੋ, ਕਹਿੰਦਾ ਕਿਵੇਂ ਆ, ਤੇ ਤੁਸੀਂ ਵੀ ਦੱਸੋ ਯਾਰ ਕੁਆਲਿਟੀ ਕਿਵੇਂ ਆ ਬਾਈ। ਲਓ ਜੀ, ਸਿੱਧਾ ਕਰ ਦੇ ਵੀਰੇ ਇੱਕ ਵਾਰੀ। ਲਓ ਜੀ,
ਵੈਲਵਟ ਦਾ ਬਾਈ। ਲੋਕ ਮੈਟ ਤਿਆਰ ਕਰਦੇ, ਗਲੋਸੀ ਤਿਆਰ ਕਰਦੇ ਸੀ, ਇਹ ਵੈਲਵਟ ਹੈ।
ਠੀਕ ਹੈ ਜੀ, ਓਕੇ।
ਸੌਫਟ ਹੁੰਦੀ ਜਿਹੜੀ ਜਮਾ, ਉਹ ਆਪਣੇ ਏਰੀਆ 'ਚ ਕਿਸੇ ਕੋਲੇ ਹੈ ਹੀ ਨਹੀਂ।
ਇੱਕ ਨਵੀਂ ਆਈਟਮ ਤਿਆਰ ਕੀਤੀ ਇਹਨੇ ਬਾਈ, ਕਹਿੰਦਾ ਏਰੀਏ 'ਚ ਨਹੀਂ ਹੈਗੀ। ਦੇਖੋ ਯਾਰ,
ਨਾ ਕੋਈ ਸ਼ੀਸ਼ਾ, ਨਾ ਕੋਈ ਫਰੇਮ, ਸਾਰਾ ਕੈਮੀਕਲ ਰੇਜ਼ਨ ਦਾ ਕੰਮ ਹੈ ਬਾਈ।
ਇੱਕ ਠੀਕ ਹੈ ਜੀ, ਓਕੇ ਜੀ। ਇੱਕ ਵਾਰ ਵੀਰੇ ਜ਼ਰੂਰ ਤੱਬੇ ਮੰਡੀ ਦੇ ਵਿੱਚ ਆਉਣਾ ਬਾਈ, ਜਿੱਥੇ ਦੁਕਾਨ ਆਪਣੀ।
ਤੇ ਇਹ ਵੀ ਬਈ ਗਾਰੰਟੀ ਹੈ, ਰੇਟ ਕੋਈ ਦੇ ਦੇ ਨਾਲ ਇਹ ਵੀ ਹੈ।
ਅੱਛਾ ਜੀ, ਰੇਟ ਦੀ ਵੀ ਗਾਰੰਟੀ ਆ ਬਾਈ ਕਹਿੰਦਾ।
ਆਹ ਦੇਖੋ, ਆਹ ਦੇਖ ਬਾਈ,
ਲਓ ਜੀ,
ਨਕਸ਼ਾ ਲੱਗਿਆ ਹੈ, ਪਿੰਡ ਦਾ ਨਾਮ ਮੈਂਸ਼ਨ ਕੀਤਾ ਹੈ ਵੀ ਇੱਥੇ ਟੂਰਨਾਮੈਂਟ ਹੈ।
ਠੀਕ ਹੈ ਜੀ।
ਜੇ ਤੁਸੀਂ ਵੀ ਆਉਣਾ ਵੀਰੇ ਤਪਾ ਮੰਡੀ ਦੇ ਵਿੱਚ ਇੱਕ ਵਾਰ ਜ਼ਰੂਰ ਵਿਜ਼ਿਟ ਕਰਨੀ। ਮੋਹਿਤ ਜਾਣੀ ਕਿ ਦੁਕਾਨ ਜਿਹੜੀ ਹੈਗੀ ਆਪਣੀ ਐਸ ਐਮ ਨਾ, S F S M sports, ਜ਼ਰੂਰ ਆਉਣਾ ਬਾਈ।
S M
ਹਾਂਜੀ, ਤੁਸੀਂ ਗਰਾਊਂਡ ਦੇਖ ਸਕਦੇ ਹੋ, ਗਰਾਊਂਡ ਬਿਲਕੁਲ ਰੈਡੀ ਆ, ਪ੍ਰਬੰਧ ਸਾਰੇ ਓਕੇ ਨੇ ਜੀ। ਚਾਹ ਪਾਣੀ, ਲੰਗਰ ਪਾਣੀ ਦੇ ਪ੍ਰਬੰਧ ਓਕੇ ਨੇ। ਇੰਤਜ਼ਾਰ ਕੀਤਾ ਯਾਰ ਇੱਕ ਟੀਮ ਦਾ, ਇੱਕ ਟੀਮ ਪਹੁੰਚ ਚੁੱਕੀ ਹੈ ਗਰਾਊਂਡ ਦੇ ਵਿੱਚ। ਕੱਚਾ ਗਰਾਊਂਡ ਹੈ, ਵਿਕਟ ਪੱਕੀ ਮਿਲਣੀ ਹੈ ਤੁਹਾਨੂੰ। ਆਓ ਯਾਰ ਟਾਈਮ ਦੇ ਨਾਲ, ਦਈਏ ਭਰਾਵਾਂ ਦਾ ਸਾਥ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।